ਪੰਜਾਬ ਕਾਂਗਰਸ ਦੇ ਵਿੱਚ ਦੁਬਾਰਾ ਇੱਕ ਵੱਡਾ ਵਿਵਾਦ ਸ਼ੁਰੂ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਦੁਬਾਰਾ ਪੰਜਾਬ ਕਾਂਗਰਸ ਦੇ ਹਾਲਾਤ ਬਦਤਰ ਹੋ ਸਕਦੇ ਨੇ। ਇੱਥੇ ਸਿਰਫ ਇੱਕ ਸੰਭਾਵਨਾ ਨਹੀਂ ਹੈ ਕਿ ਬਦਤਰ ਹੋ ਸਕਦੇ ਨੇ, ਇਹ ਵੀ ਚਰਚਾ ਹੈ ਕਿ ਬਿਹਤਰ ਵੀ ਹੋ ਸਕਦੇ ਨੇ। ਮਤਲਬ ਕਿ ਹੁਣ ਕੁਝ ਵੀ ਹੋ ਸਕਦਾ, ਇਸ ਤਰ੍ਹਾਂ ਦੀ ਸਥਿਤੀ ਬਣ ਗਈ ਹੈ। ਆਖਰ ਕਿਉਂ ਐਵੇਂ ਕਿਹਾ ਜਾ ਰਿਹਾ ਹੈ? ਦਰਅਸਲ ਅੰਮ੍ਰਿਤਸਰ ਹਲਕੇ ਦੇ ਅੰਦਰ ਹੀ ਬਹੁਤ ਕੁਝ ਹੋ ਰਿਹਾ। ਇਸ ਵੇਲੇ ਅੰਮ੍ਰਿਤਸਰ ਹਲਕਾ ਹੀ ਹੌਟਸਪੌਟ ਬਣਿਆ ਹੋਇਆ ਹੈ, ਭਾਵੇਂ ਉਹ ਵੱਖ-ਵੱਖ ਵਿਧਾਨ ਸਭਾ ਹਲਕੇ ਕਿਉਂ ਨਾ ਹੋਣ ਅੰਮ੍ਰਿਤਸਰ ਦੇ, ਪਰ ਅੰਮ੍ਰਿਤਸਰ ਹਲਕੇ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਵੰਡੀ ਜਾ ਰਹੀ ਹੈ, ਉਹ ਟੁੱਟਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦਾ ਪਰਿਵਾਰ ਮੁੜ ਖੜਾ ਹੋਣ ਦੀ ਤਿਆਰ ਹੈ ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਨੇ ਆਪਣੇ ਅੰਦਰ ਸ਼ਮੂਲੀਅਤ ਕਰਾ ਲਈ ਹੈ ਇੱਕ ਨਵੀਂ। ਉਹ ਹੁਣ ਕੀ ਕੁਝ ਰੰਗ ਲਿਆਵੇਗੀ, ਉਹ ਵੇਖਣ ਦੀ ਗੱਲ ਹੋਈ ਹੈ। ਜੇ ਇੱਕ ਝਾਤ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਕਾਂਗਰਸ ਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਝਟਕਾ ਲੱਗ ਸਕਦਾ, ਇਹਦੀ ਸੰਭਾਵਨਾ ਜਤਾਈ ਜਾ ਰਹੀ ਹੈ। ਖਾਸ ਤੌਰ ਦੇ ਉੱਤੇ ਜਦੋਂ ਇੱਕ ਪਾਸੇ ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ ਤੇ ਦੂਸਰੇ ਪਾਸੇ ਨਵਜੋਤ ਕੌਰ ਸਿੱਧੂ ਨੇ ਵੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਇੱਥੇ ਕਾਂਗਰਸ ਦੇ ਅੰਦਰ ਖਾਸ ਤੌਰ ਉੱਤੇ ਇੱਕ ਸਿਆਸੀ ਸੰਗਰਾਮ ਵੇਖਣ ਨੂੰ ਮਿਲ ਸਕਦਾ ਹੈ। ਦੂਜੇ ਪਾਸੇ ਸੁਨੀਲ ਦੱਤੀ ਨੇ, ਜਿਹੜੇ ਇੱਕ ਤਾਂ ਅਨਿਲ ਜੋਸ਼ੀ ਦੇ ਪਾਰਟੀ ਅੰਦਰ ਸ਼ਾਮਿਲ ਹੋਣ ਦੇ ਉੱਤੇ ਨਾਰਾਜ਼ ਨਜ਼ਰ ਆ ਰਹੇ ਸੀ ਤੇ ਦੂਸਰੇ ਪਾਸੇ ਉਹ ਇੱਕ ਵਾਰ ਅਨਿਲ ਜੋਸ਼ੀ ਨੂੰ ਚੋਣ ਦੇ ਵਿੱਚ ਹਰਾ ਵੀ ਚੁੱਕੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਕਾਂਗਰਸ ਦਾ ਭਵਿੱਖ ਅੰਮ੍ਰਿਤਸਰ ਹਲਕੇ ਤੋਂ ਕੀ ਕੁਝ ਅਸਥਿਰ ਜਾਪ ਰਿਹਾ, ਇਹ ਵੱਡਾ ਸਵਾਲ ਖੜਦਾ ਹੈ। ਉਂਝ ਵੈਸੇ ਅਨਿਲ ਜੋਸ਼ੀ ਦੇ ਕਾਂਗਰਸ ਦੇ ਵਿੱਚ ਸ਼ਾਮਿਲ ਹੋਣ ਬਾਰੇ ਵੀ ਕੁਝ ਵੱਖਰੀਆਂ ਟਿੱਪਣੀਆਂ ਨੇ। ਅਨਿਲ ਜੋਸ਼ੀ ਨਿਊਜ਼ ਰਿਪੋਰਟਸ ਦੇ ਮੁਤਾਬਕ ਇੱਕ ਇੰਟਰਵਿਊ ਦੌਰਾਨ ਇਹ ਕਹਿੰਦੇ ਨੇ ਕਿ ਕਾਂਗਰਸ ਨੇ ਉਹਨਾਂ ਨੂੰ ਅਪਰੋਚ ਕੀਤਾ, ਉਹ ਕਾਂਗਰਸ ਦੇ ਕੋਲ ਨਹੀਂ ਗਏ, ਜਿਸ ਵਾਸਤੇ ਹੁਣ ਇਹ ਗੱਲ ਕਾਂਗਰਸ ਹਾਈਕਮਾਂਡ ਉੱਤੇ ਪੈਂਦੀ ਨਜ਼ਰ ਆ ਰਹੀ ਹੈ ਕਿ ਅਨਿਲ ਜੋਸ਼ੀ ਕੀ ਆਉਣਾ ਚਾਹੁੰਦੇ ਸੀ ਜਾਂ ਨਹੀਂ, ਜਾਂ ਕਾਂਗਰਸ ਜ਼ਿਆਦਾ ਤਤਪਰ ਸੀ ਅਨਿਲ ਜੋਸ਼ੀ ਨੂੰ ਲਿਆਉਣ ਵਾਸਤੇ। ਦੂਜੇ ਪਾਸੇ ਨਵਜੋਤ ਕੌਰ ਸਿੱਧੂ ਨੇ ਵੀ ਇਹ ਦਾਅਵਾ ਕਰ ਦਿੱਤਾ ਹੈ ਕਿ 2027 ਦੇ ਵਿੱਚ ਉਹ ਅੰਮ੍ਰਿਤਸਰ ਈਸਟ ਹਲਕੇ ਤੋਂ ਚੋਣ ਲੜਨਗੇ। ਦੱਸ ਦਈਏ ਕਿ ਨਵਜੋਤ ਕੌਰ ਸਿੱਧੂ 2012 ਦੇ ਵਿੱਚ ਬੀਜੇਪੀ ਵੱਲੋਂ ਚੋਣ ਲੜੇ ਸਨ ਅਤੇ ਜਿੱਤ ਵੀ ਗਏ ਸਨ, ਜਦੋਂ ਉਹਨਾਂ ਨੂੰ ਸੰਸਦੀ ਸਕੱਤਰ ਵੀ ਬਣਾਇਆ ਗਿਆ ਸੀ। ਮੁੜ ਕੇ 2017 ਦੇ ਵਿੱਚ ਨਵਜੋਤ ਸਿੰਘ ਸਿੱਧੂ ਕਾਂਗਰਸ ਚਲੇ ਗਏ। ਉਹ ਚੋਣ 2017 ਵਾਲੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਨਹੀਂ ਲੜੀ। ਉਸ ਤੋਂ ਬਾਅਦ ਉਹਨਾਂ ਨੂੰ ਕੈਂਸਰ ਵੀ ਹੋ ਗਿਆ ਸੀ। ਉਹ ਅਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰ੍ਹਾਂ ਨਵਜੋਤ ਕੌਰ ਸਿੱਧੂ ਨੇ ਇੱਕ ਮਿਸਾਲ ਪੇਸ਼ ਕੀਤੀ ਕੈਂਸਰ ਨਾਲ ਲੜਾਈ ਲੜ ਕੇ ਔਰ ਕੈਂਸਰ ਤੋਂ ਜਿੱਤ ਕੇ। ਖੈਰ, ਪਰਮਾਤਮਾ ਉਹਨਾਂ ਨੂੰ ਸਿਹਤਯਾਬ ਰੱਖੇ ਔਰ ਚੜ੍ਹਦੀ ਕਲਾ ਬਖਸ਼ੇ, ਪਰ ਇਸ ਪੂਰੇ ਮਾਮਲੇ ਦੇ ਵਿੱਚ 2017 ਦੀਆਂ ਚੋਣਾਂ ਉਹ ਨਹੀਂ ਲੜੇ ਔਰ 2022 ਦੇ ਵਿੱਚ ਨਵਜੋਤ ਸਿੰਘ ਸਿੱਧੂ ਆਪਣੇ ਹਲਕੇ ਤੋਂ ਚੋਣ ਤਾਂ ਲੜਦੇ ਨੇ ਕਾਂਗਰਸ ਦੇ ਵੱਲੋਂ, ਪਰ ਉਹ ਹਾਰ ਜਾਂਦੇ ਨੇ। ਸਵਾਲ ਇਹ ਹੈ ਕਿ ਕੀ ਹੁਣ ਕਾਂਗਰਸ ਸਿੱਧੂ ਪਰਿਵਾਰ ਉੱਤੇ ਦੁਬਾਰਾ ਭਰੋਸਾ ਕਰਕੇ ਉਹਨਾਂ ਨੂੰ ਇੱਥੋਂ ਚੋਣ ਲੜਾਵੇਗੀ ਜਾਂ ਨਹੀਂ? ਵੈਸੇ ਤਾਂ ਇੱਕ ਰੁਝਾਨ ਆਮ ਹੁੰਦਾ ਹੈ ਕਿ ਜਦੋਂ ਇੱਕ ਹਲਕੇ ਦਾ ਉਮੀਦਵਾਰ ਜਾਂ ਲੀਡਰ ਚੋਣ ਨਹੀਂ ਲੜਦਾ, ਹਾਰ ਜਾਂਦਾ ਜਾਂ ਵੱਖਰੇ ਅਹੁਦੇ ਉੱਤੇ ਚਲੇ ਜਾਂਦਾ, ਤਾਂ ਉਸ ਹਲਕੇ ਤੋਂ ਉਸ ਲੀਡਰ ਦੀ ਜਾਂ ਉਸ ਨੁਮਾਇੰਦੇ ਦਾ ਜੀਵਨ ਸਾਥੀ ਜਾਂ ਕਹਿ ਲਈਏ ਕਿ ਜਿਹੜੇ ਮੇਲ ਐਸਪੀਰੈਂਟਸ ਹੁੰਦੇ, ਉਹਨਾਂ ਦੀਆਂ ਧਰਮ ਪਤਨੀਆਂ ਉੱਥੋਂ ਚੋਣ ਲੜਦੀਆਂ ਨੇ। ਜਿਵੇਂ ਗਿੱਦੜਬਾਹਾ ਹਲਕੇ ਤੋਂ ਜਦੋਂ raja warring ਉੱਠ ਕੇ ਲੁਧਿਆਣੇ ਜਾ ਕੇ ਐਮਪੀ ਬਣ ਗਏ ਤੇ ਗਿੱਦੜਬਾਹਾ ਹਲਕਾ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੇ ਚੋਣ ਲੜੀ, ਉੱਥੇ ਹੀ ਸੁਖਜਿੰਦਰ ਰੰਧਾਵਾ ਦੀ ਧਰਮ ਪਤਨੀ ਨੇ ਚੋਣ ਲੜੀ। ਪਰ ਅੰਮ੍ਰਿਤਸਰ ਈਸਟ ਹਲਕੇ ਤੋਂ ਜਿੱਥੇ ਨਵਜੋਤ ਸਿੰਘ ਸਿੱਧੂ ਇੱਕ ਵਾਰ ਚੋਣ ਹਾਰ ਚੁੱਕੇ ਨੇ 2022 ਦੀ, ਇੱਥੇ ਇਹ ਵੀ ਚਰਚਾਵਾਂ ਨੇ ਕਿ ਕਾਂਗਰਸ ਨੇ ਕਈ ਹੋਰ ਲੀਡਰਾਂ ਨੂੰ ਵੀ ਪੂਰੀ ਤਾਕਤ ਦਿੱਤੀ ਹੋਈ ਹੈ ਜਿਹੜੇ ਸਿੱਧੂ ਪਰਿਵਾਰ ਦੇ ਨਾਲ ਸਿੱਧੇ ਤੌਰ ਦੇ ਉੱਤੇ ਖੜੇ ਨਹੀਂ ਹੋ ਰਹੇ। ਇਹ ਸੂਤਰਾਂ ਮੁਤਾਬਕ ਜਾਣਕਾਰੀ ਸਾਹਮਣੇ ਆ ਰਹੀ ਹੈ। ਇੰਜ ਵੀ ਲੱਗ ਰਿਹਾ ਹੈ ਕਿ ਸ਼ਾਇਦ ਕਾਂਗਰਸ ਦਾ ਜਾਂ ਕਾਂਗਰਸ ਪੰਜਾਬ ਦੇ ਲੀਡਰ ਇਹ ਦੇਖਣਾ ਹੀ ਨਹੀਂ ਚਾਹ ਰਹੇ ਕਿ ਨਵਜੋਤ ਸਿੰਘ ਸਿੱਧੂ ਜੇ ਚੋਣ ਨਹੀਂ ਲੜਨਗੇ ਤਾਂ ਉਹਨਾਂ ਦੀ ਧਰਮ ਪਤਨੀ ਉੱਥੋਂ ਚੋਣ ਲੜ ਸਕਦੀ ਹੈ। ਹੁਣ ਜਿਵੇਂ ਅੰਮ੍ਰਿਤਸਰ ਈਸਟ ਦੇ ਵਿੱਚ ਇੱਕ ਪਾਸੇ ਨਵਜੋਤ ਕੌਰ ਸਿੱਧੂ ਨੇ ਤੇ ਦੂਜੇ ਪਾਸੇ ਕੁਰਸੀ ਦੇ ਦਾਅਵੇਦਾਰ ਕਈ ਕਾਂਗਰਸੀ ਹੋਰ ਮੌਜੂਦ ਨੇ, ਇਸੇ ਤਰ੍ਹਾਂ ਅੰਮ੍ਰਿਤਸਰ ਨਾਰਥ ਦੇ ਵਿੱਚ ਜਿਵੇਂ ਅਨਿਲ ਜੋਸ਼ੀ ਨੂੰ ਪਾਰਟੀ 'ਚ ਲਿਆਂਦਾ ਗਿਆ, ਉਸੇ ਤਰ੍ਹਾਂ ਉੱਥੇ ਸੁਨੀਲ ਦੱਤੀ ਵੀ ਨੇ ਜਿਹੜੇ 2017 ਦੇ ਵਿੱਚ ਜੋਸ਼ੀ ਨੂੰ ਹਰਾ ਚੁੱਕੇ ਨੇ। ਮਸਲਾ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਨੇ ਲੱਗਦਾ ਕਿ ਹੁਣ ਆਪਣੇ ਹੱਥੀਂ ਹੀ ਆਪਣੇ ਲਈ ਕੰਡੇ ਬੀਜ ਦਿੱਤੇ ਨੇ। ਹੁਣ ਵੇਖਣ ਦੀ ਗੱਲ ਹੈ ਕਿ ਇਹਨਾਂ ਸਾਰੇ ਕੰਡਿਆਂ ਦੇ ਬਾਵਜੂਦ ਕੀ ਕਾਂਗਰਸ ਲੀਰੋ ਲੀਰ ਹੋਵੇਗੀ ਜਾਂ ਫਿਰ ਕਾਂਗਰਸ ਇੱਥੋਂ ਇੱਕ ਵੱਡਾ ਸੁਨੇਹਾ ਦਿੰਦੀ ਹੈ ਇੱਕਸਾਰ ਹੋ ਕੇ ਲੜਾਈ ਲੜਨ ਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.